ਬਹੁਤ ਸਮੇਂ ਦੀ ਇੱਕ ਬਹੁਤ ਵੱਡੀ ਇਹ ਲੋੜ ਸੀ ਔਰ ਅਸੀਂ ਧੰਨਵਾਦ ਕਰਦੇ ਆ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵਾਨ ਸਿੰਘ ਜੀ ਮਾਨ ਜਿਨ੍ਹਾਂ ਨੇ ਹਮੇਸ਼ਾ ਸਾਨੂੰ ਵੱਡੇ ਬਜਟ ਦਿੱਤੇ ਜਦੋਂ ਵੀ ਅਸੀਂ ਉਹਨਾਂ ਕੋਲੇ ਬੇਨਤੀ ਕਰਦੇ ਆ ਤੇ ਉਹ ਸਾਨੂੰ ਉਸੇ ਟਾਈਮ ਜੋ ਵੀ ਸਾਡੀ ਲੋੜ ਹੁੰਦੀ ਹੈ ਪੂਰੀ ਕਰਦੇ ਨੇ ਔਰ ਇਸ ਦੇ ਨਾਲ ਨਾਲ ਹੀ ਮੈਂ ਸਾਡੇ ਪ੍ਰਧਾਨ ਜੀ ਜਗਦੀਪ ਸਿੰਘ ਘਟੜਾ ਜਿਹੜੇ ਕਿ ਨਗਰ ਪੰਚਾਇਤ ਦੇ ਪ੍ਰਧਾਨ ਨੇ ਇਹਨਾਂ ਨੂੰ ਵਧਾਈ ਵੀ ਦੇਣਾ ਕਿ ਇਹਨਾਂ ਦੀ ਪ੍ਰਧਾਨਗੀ ਦੇ ਵਿੱਚ ਮੇਨ ਬਾਜ਼ਾਰ ਦੀਆਂ ਜਿਹੜੇ ਦੋਨੇ ਪਾਸੇ ਰਸਤੇ ਸੀ ਉਹਨਾਂ ਨੂੰ ਇੰਟਰਲੌਕ ਲਾ ਕੇ ਪੱਕਾ ਕੀਤਾ ਜਾਊਗਾ ਔਰ ਇਹਨਾਂ ਦਾ ਧਰਵਾਦ ਵੀ ਕਰਦਾ ਕਿਉਂਕਿ ਬੜੀ ਹਿੰਮਤ ਦੇ ਨਾਲ ਇਹ ਜੋ ਕੋਈ ਕੋਈ ਵੀ ਪ੍ਰੋਜੈਕਟ ਹੁੰਦਾ ਉਹਨੂੰ ਪਾਸ ਕਰਵਾਉਂਦੇ ਨੇ ਮੇਰੇ ਕੋਲੇ ਲੈ ਕੇ ਆਉਂਦੇ ਨੇ ਮੈਂ ਪੰਜਾਬ ਸਰਕਾਰ ਕੋਲੇ ਲੈ ਕੇ ਜਾਣਾ ਆਪ ਵੀ ਬੜੀ ਹਿੰਮਤ ਕਰਦੇ ਨੇ ਪ੍ਰਧਾਨ ਜੀ ਜੀਤ ਸਿੰਘ ਘਟਰਾ ਜੀ ਸੋ ਮੈਂ ਸੂ ਮੰਡੀ ਵਾਸੀਆਂ ਨੂੰ ਸਾਰੇ ਦੁਕਾਨਦਾਰ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇੱਕ ਜਿਹੜਾ ਨਿਹਾਲ ਸਿੰਘ ਵਾਲਾ ਇੱਕ ਖੂਬਸੂਰਤ ਸ਼ਹਿਰ ਬਣਨ ਜਾ ਰਿਹਾ ਸੋ ਸੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਤੁਹਾਨੂੰ ਇਹ ਕਰਦਾ ਹਾਂ ਕਿ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਤੇ ਖਾਸ ਧੰਨਵਾਦ ਸਾਡੇ ਐਮਐਲਏ ਸਾਹਿਬ ਮਨਜੀਤ ਸਿੰਘ ਬਲਾਸਕੁਰ ਜੀ ਦਾ ਜੋ ਹਮੇਸ਼ਾ ਸੋਚ ਚੰਗੀ ਰਹੀ ਹੈ ਤੇ ਸ਼ਹਿਰ ਪ੍ਰਤੀ ਹਮੇਸ਼ਾ ਚੰਗੇ ਰਹੇ ਠੀਕ ਹੈ ਨਾ ਕਿਉਂਕਿ ਦੇਖੋ ਜਦੋਂ ਟੀਮ ਇੱਕ ਉਹਦੀ ਵਰਕ ਕਰਦੀ ਹੈ ਚਾਹੇ ਐਮਐਲਏ ਹੋਵੇ ਜਾਂ ਪ੍ਰਧਾਨ ਹੋਵੇ ਜਾਂ ਸਰਪੰਚ ਹੋਵੇ ਤਾਂ ਸ਼ਹਿਰ ਦਾ ਵਿਕਾਸ ਕਰਨਾ ਬਹੁਤ ਸੌਖਾ ਹੋ ਜਾਂਦਾ ਸੋ ਮੇਨ ਮੇਰੇ ਖਿਆਲ ਜੀ ਸਾਡੇ ਸ਼ਹਿਰ ਦਾ ਮੇਨ ਮੁੱਦਾ ਸੀ ਕਿਉਂਕਿ ਇੱਥੇ ਸਾਰਾ ਸ਼ਹਿਰ ਇੰਟਲੌਕ ਲੱਜੁੱਕੀ ਕੱਲੇ ਹੀ ਸਾਈਜ਼ ਰਹਿੰਦੀ ਸੀ ਤੇ ਕਈ ਕਾਫੀ ਸਾਲਾਂ ਤੋਂ ਵੜੀ ਪਈ ਸੀ ਤੇ ਕਈ ਕਾਰਨ ਇਹਦੇ ਸ਼ਹਿਰ ਵਾਸੀਆਂ ਨੂੰ ਪਤਾ ਚਲੋ ਮੈਂ ਉਹ ਡਿਸਕਸ ਕਰਨਾ ਨਹੀਂ ਚਾਹੁੰਦਾ ਪਰ ਹੁਣ ਅਸੀਂ ਐਮਐਲਏ ਸਾਹਿਬ ਦੇ ਮੈਨ ਸਦਕਾ ਦੇ ਮਿਲ ਕੇ ਅਸੀਂ ਟੀਮ ਵਧੀਆ ਫੋਰਮ ਕਰਕੇ ਇਸ ਲਾਈਟ ਲੌਂਗ ਲੌਂ ਲੱਗੇ ਤੇ ਜੋ ਸ਼ਹਿਰ ਨੂੰ ਵਧੀਆ ਸੁੰਦਰੀ ਕਰਨ ਦੇ ਰੂਪ ਵਿੱਚ ਅਸੀਂ ਲੋਕਾਂ ਦੇ ਹਵਾਲੇ ਕਰਾਂਗੇ